ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਦੀ ਗੱਲ ਕਰਾਂਗੇ, 6 ਸਤੰਬਰ ਦਾ ਅੱਜ ਦਿਨ ਹੈ ਤੇ ਅੱਜ ਦਿਨ ਭਰ ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਦਿਆਂਗੇ। ਦਰਿਆਵਾਂ ਬਾਰੇ ਗੱਲ ਕਰਾਂਗੇ ਔਰ ਸਭ ਤੋਂ ਵੱਡੀ ਅਪਡੇਟ ਜਿਹੜੀ ਸਸਰਾਲੀ ਬੰਨ੍ਹ ਨੂੰ ਲੈ ਕੇ ਆ, ਉਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ, ਕਿਉਂਕਿ ਪਿਛਲੇ ਦਿਨਾਂ ਤੋਂ ਕਾਫੀ ਅਫਵਾਹਾਂ ਇਸ ਬੰਨ੍ਹ ਨੂੰ ਲੈ ਕੇ ਉੱਡ ਰਹੀਆਂ ਨੇ। ਸੋ ਵੀ ਆਪਾਂ ਕਲੀਅਰ ਕਰਕੇ ਗੱਲ ਇਸ ਵੀਡੀਓ ਦੇ ਵਿੱਚ ਕਰਾਂਗੇ। ਸਭ ਤੋਂ ਪਹਿਲਾਂ ਮੌਸਮ 'ਤੇ ਆਉਂਦੇ ਹਾਂ। ਜਿਵੇਂ ਅਸੀਂ ਤੁਹਾਨੂੰ ਦੱਸਿਆ ਸੀ ਕਿ ਜਿਹੜੀ ਇੱਕ ਘੱਟ ਦਬਾਅ ਦਾ ਖੇਤਰ LPA, ਜਿਹੜਾ ਕਿ ਇਸ ਵੇਲੇ ਮੌਜੂਦ ਹੈ ਜੀ ਰਾਜਸਥਾਨ ਦੇ ਉੱਤੇ, ਮੱਧ ਪ੍ਰਦੇਸ਼ ਤੋਂ ਰਾਜਸਥਾਨ ਦੇ ਵਿੱਚ ਐਂਟਰ ਕਰਦੇ ਹੋਏ ਇਹ ਇੱਧਰੋਂ ਆਇਆ ਬੰਗਾਲ ਦੀ ਖਾੜੀ ਤੋਂ, ਅਤੇ ਬੰਗਾਲ ਦੀ ਖਾੜੀ ਦੀਆਂ ਹਵਾਵਾਂ ਪਲੱਸ ਅਰਬ ਸਾਗਰ ਦੀਆਂ ਹਵਾਵਾਂ ਇਹਨੂੰ ਸਪੋਰਟ ਕਰ ਰਹੀਆਂ ਨੇ। ਸੋ ਇੱਦਾਂ ਜਿਹੜੀ ਘੁੰਮਣ ਘੇਰੀ ਆ, ਉਹ ਬਣੀ ਹੋਈ ਹੈ। ਸੋ ਇਸ ਘੁੰਮਣ ਘੇਰੀ ਦੇ ਹੇਠ ਪੰਜਾਬ, ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ, ਗੁਰੂਗ੍ਰਾਮ, ਨੋਇਡਾ ਅਤੇ ਪੰਜਾਬ ਦੇ ਕਹਿ ਲਈਏ ਮਾਝੇ ਤੋਂ ਲੈ ਕੇ ਦੁਆਬਾ, ਮਾਲਵਾ, ਸਾਰੇ ਖੇਤਰ ਹੈ ਜਿਹੜੇ ਇਹ ਬੱਦਲਵਾਈ ਨਾਲ ਕਵਰ ਹੋਣਗੇ ਇਹ LPA ਦੇ ਸਦਕਾ। LPA ਲੰਘ ਰਿਹਾ ਰਾਜਸਥਾਨ ਦੇ ਲਾਗੇ। ਸੋ ਅੱਜ ਇਸ ਕਰਕੇ ਜਿਹੜੇ ਆ ਤੜਕੇ ਸਵੇਰੇ ਮੀਂਹ ਦੇ ਸਬੱਬ ਬਣੇ ਆ, ਖਾਸ ਕਰ ਮਾਲਵੇ ਦੇ ਚੜ੍ਹਦੇ ਵੱਲ ਦੇ ਜ਼ਿਲ੍ਹੇ, ਯਾਨੀ ਕਿ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਰੋਪੜ, ਮੋਹਾਲੀ, ਚੰਡੀਗੜ੍ਹ, ਇਹਨਾਂ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਮੀਂਹ ਸਵੇਰ ਵੇਲੇ ਵੇਖਣ ਨੂੰ ਮਿਲੇ ਨੇ। 3-4 ਵਜੇ ਤੋਂ ਬਾਅਦ ਰਾਤ ਦੇ ਜਿਹੜਾ ਬੱਦਲ ਇਹਨਾਂ ਖੇਤਰਾਂ ਦੇ ਵਿੱਚ ਬਣ ਗਿਆ ਸੀ ਅਤੇ ਕਿਤੇ ਕਿਤੇ ਤਗੜੀ ਝੱਟ ਵੀ ਮੀਂਹਾਂ ਦੀ ਲੱਗੀ ਹੈ। ਸੋ ਇਹ LPA ਦੇ ਸਦਕਾ ਲੱਗ ਰਹੇ ਨੇ ਮੀਂਹ ਅਤੇ ਇਹ ਸਿਸਟਮ ਨਹੀਂ ਕੋਈ ਆਇਆ ਹੋਇਆ ਜੀ, ਸਿਸਟਮ ਅਜੇ ਆਉਣਾ 9 ਤਰੀਕ ਨੂੰ। ਇਹ ਫਿਲਹਾਲ ਜਿਹੜੇ ਮੀਂਹ ਨੇ, ਇਹ ਸਪੋਰਟ ਜਿਹੜੀ LPA ਦੀ ਹੋ ਰਹੀ ਹੈ, ਉਹਦੇ ਸਦਕਾ ਮੀਂਹ ਇਹ ਦਰਜ ਹੋ ਰਹੇ ਨੇ। ਸੋ ਅਗਲੇ 48-72 ਘੰਟਿਆਂ ਤੱਕ ਇਹ ਮੀਂਹ ਲੱਗਦੇ ਰਹਿਣੇ ਆ, ਟੁੱਟਵੇਂ ਤੌਰ 'ਤੇ ਛਰਾਟੇ ਜਿਹੜੇ ਆ ਲੱਗਣਗੇ। ਅੱਜ ਦੀ ਜੇਕਰ ਆਪਾਂ ਗੱਲ ਕਰਦੇ ਹਾਂ, ਸੈਟਲਾਈਟ ਤਸਵੀਰਾਂ ਦੇਖਦੇ ਹਾਂ ਤੇ ਇਸ ਵੇਲੇ ਜਿਹੜਾ ਇੱਧਰ ਦੁਆਬੇ ਸਾਈਡ ਤਗੜਾ ਬੱਦਲ ਬਣਿਆ ਹੋਇਆ ਸੀ। ਨਵਾਂ ਸ਼ਹਿਰ ਦੇ ਖੇਤਰ ਔਰ ਇੱਧਰ ਲੁਧਿਆਣੇ ਦੇ ਖੇਤਰ, ਲੁਧਿਆਣੇ ਦੇ ਲਗਭਗ ਸਾਰੇ ਖੇਤਰ, ਸ਼੍ਰੀ ਫਤਿਹਗੜ੍ਹ ਸਾਹਿਬ ਦੇ ਕੁਛ ਖੇਤਰ, ਇੱਧਰ ਰੋਪੜ, ਮੋਹਾਲੀ, ਚੰਡੀਗੜ੍ਹ ਅਤੇ ਇੱਧਰ ਆ ਜੀ ਆਪਾਂ ਸ੍ਰੀ ਅਨੰਦਪੁਰ ਸਾਹਿਬ, ਨੰਗਲ ਅਤੇ ਰੋਪੜ ਦੇ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਭਾਰੀ ਮੀਂਹ ਦਰਜ ਹੋਏ ਨੇ। ਆਉਂਦੇ 12 ਘੰਟੇ, ਯਾਨੀ ਕਿ ਅੱਜ ਦੀ ਆਪਾਂ ਗੱਲ ਕਰਦੇ ਹਾਂ, ਤੇ ਕੁਛ ਮਾਝੇ ਦੇ ਖੇਤਰ ਹੋ ਸਕਦੇ ਨੇ ਜਿੱਥੇ ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਪਠਾਨਕੋਟ ਅਤੇ ਬਰਨਾਲਾ, ਸੰਗਰੂਰ, ਮਲੇਰਕੋਟਲਾ, ਮਾਨਸਾ, ਬਠਿੰਡਾ ਅਤੇ ਸ੍ਰੀ ਮੁਕਤਸਰ ਸਾਹਿਬ, ਹੋ ਸਕਦਾ ਫਾਜ਼ਿਲਕਾ ਜ਼ਿਲ੍ਹਾ ਵੀ। ਸੋ ਇਹਨਾਂ ਖੇਤਰਾਂ ਤੱਕ ਮੀਂਹ ਪਹੁੰਚਦੇ ਹੋਣਗੇ। ਅੱਜ ਦੁਪਹਿਰ ਤੋਂ ਬਾਅਦ ਵੀ ਗਰਜ ਲਿਸ਼ਕ ਵਾਲੇ ਬੱਦਲ ਇਹਨਾਂ ਖੇਤਰਾਂ ਦੇ ਵਿੱਚ ਬਣਨਗੇ ਅਤੇ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੀਆਂ ਸੰਭਾਵਨਾਵਾਂ ਨੇ। ਸੰਭਾਵਨਾਵਾਂ ਮਤਲਬ ਕਿ ਸਾਰੇ ਖੇਤਰਾਂ ਦੇ ਵਿੱਚ ਮੀਂਹ ਪੈ ਵੀ ਸਕਦਾ, ਕੁਝ ਖੇਤਰ ਮੀਂਹਾਂ ਤੋਂ ਸੱਖਣੇ ਵੀ ਰਹਿ ਸਕਦੇ ਨੇ। ਮੋਟੇ ਤੌਰ 'ਤੇ ਇਹ ਜਿਹੜਾ LPA ਹੈ, ਇਹ ਇਹਨਾਂ ਖੇਤਰਾਂ ਨੂੰ ਪ੍ਰਭਾਵਿਤ ਕਰੇਗਾ। ਹਰਿਆਣੇ ਦੇ ਲਗਭਗ ਸਾਰੇ ਜ਼ਿਲ੍ਹੇ ਭਾਰੀ ਮੀਂਹ ਦੇ ਹੇਠ ਹੋਣਗੇ, ਸਾਰੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ ਨੇ। ਰਾਜਸਥਾਨ ਦੇ ਵੀ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ ਨੇ, ਉੱਤਰੀ ਰਾਜਸਥਾਨ ਤੋਂ ਲੈ ਕੇ ਦੱਖਣੀ ਰਾਜਸਥਾਨ ਤੱਕ। ਪੱਛਮੀ ਯੂਪੀ ਦੇ ਵਿੱਚੋਂ ਇਹ LPA ਅੱਗੇ ਲੰਘਿਆ ਹੈ, ਇਸ ਲਈ ਹੁਣ ਇਹਨਾਂ ਖੇਤਰਾਂ ਦੇ ਵਿੱਚ ਪਿੱਛੇ ਮੀਂਹ ਦੇ ਆਸਾਰ ਘੱਟ ਗਏ ਨੇ। ਅਤੀ ਭਾਰੀ ਮੀਂਹ ਨਹੀਂ ਲੱਗਣੇ। ਫਿਰ ਤੋਂ ਗੱਲ ਕਲੀਅਰ ਕਰ ਦਈਏ, ਪਹਾੜਾਂ ਦੇ ਵਿੱਚ ਵੀ ਕੋਈ ਜ਼ਬਰਦਸਤ ਮੀਂਹਾਂ ਦੀਆਂ ਕਾਰਵਾਈਆਂ ਵੇਖਣ ਨੂੰ ਨਹੀਂ ਮਿਲਣਗੀਆਂ। ਸੋ ਇਹ ਤਾਂ ਹੈ ਜੀ ਅੱਜ ਦੀ ਰਿਪੋਰਟ। ਹੁਣ ਗੱਲ ਕਰ ਲੈਂਦੇ ਹਾਂ ਆਪਾਂ ਸਸਰਾਲੀ ਬੰਨ੍ਹ ਦੀ, ਜਿਹੜਾ ਕਿ ਲੁਧਿਆਣੇ ਦੇ ਲਾਗੇ ਪੈਂਦਾ। ਸੋ ਇਹ ਬੰਨ੍ਹ ਦੀ ਕੱਲ੍ਹ ਕਾਫੀ ਅਫਵਾਹਾਂ ਉੱਡੀਆਂ ਸੀ। ਸੋ ਇਹਦੀ ਜਿਹੜੀ ਲੇਟੈਸਟ ਅਪਡੇਟ ਇਹ ਹੈ ਜਿਹੜਾ ਬੰਨ੍ਹ ਹੈ ਧੁੱਸੀ ਬੰਨ੍ਹ, ਸਸਰਾਲੀ ਬੰਨ੍ਹ ਦੇ ਸਸਰਾਲੀ ਕਲੋਨੀ ਦੇ ਵਿੱਚ ਜਿਹੜਾ ਬਣਿਆ ਹੋਇਆ ਦਰਿਆ ਦੇ ਲਾਗੇ ਸਤਲੁਜ ਦੇ। ਸੋ ਇਹ ਬੰਨ੍ਹ ਦੇ ਪਿੱਛੇ ਇੱਕ ਆਰਜ਼ੀ ਬੰਨ੍ਹ ਬਣਾਇਆ ਸੀ ਪ੍ਰਸ਼ਾਸਨ ਨੇ, ਫੌਜ ਲੱਗੀ ਸੀ ਇੰਡੀਅਨ ਆਰਮੀ ਨਾਲ। ਅਤੇ ਇਹ ਜਿਹੜਾ ਸਸਰਾਲੀ ਬੰਨ੍ਹ ਦਾ ਕੁਛ ਹਿੱਸਾ, ਕੁਛ ਕਹਿ ਲਈਏ ਕਿ 2-2.5 ਫੁੱਟ ਦਾ ਪਾੜ ਪਿਆ ਸੀ ਬੀਤੀ ਅੱਧੀ ਰਾਤ ਤੋਂ ਪਹਿਲਾਂ। ਸੋ ਉੱਥੋਂ ਪਾਣੀ ਨਿਕਲ ਕੇ ਜਿਹੜਾ 3-4 ਫੁੱਟ ਪਾਣੀ ਭਰਿਆ ਜ਼ਰੂਰ ਹੈ, ਪਰ ਜਿਹੜੇ ਬੰਨ੍ਹ ਦੇ ਬਿਲਕੁਲ ਨਾਲ ਖੇਤ ਪੈਂਦਾ ਉਹ 3-4 ਫੁੱਟ ਹੇਠਾਂ ਹੈ, ਨੀਵਾਂ ਖੇਤ ਹੈ, ਇਸ ਲਈ ਉੱਥੇ ਪਾਣੀ ਭਰਿਆ। ਆਰਜ਼ੀ ਬੰਨ੍ਹ ਜਿਹੜਾ ਬਣਾਇਆ ਗਿਆ ਉੱਥੇ ਤੱਕ ਪਾਣੀ ਜਾ ਲੱਗਿਆ, ਪਰ ਹਾਲੇ ਉਹ ਬੰਨ੍ਹ ਤੋਂ ਅੱਗੇ ਪਾਣੀ ਨਹੀਂ ਪਹੁੰਚਿਆ। ਇਹ ਇਹਦੀ ਲੇਟੈਸਟ ਅਪਡੇਟ ਹੈ। ਸੋ ਇਹ ਬੰਨ੍ਹ ਨੂੰ ਬਚਾਉਣ ਕਰਕੇ ਪਿੱਛੋਂ BBMB ਨੇ ਵੀ ਪਾਣੀ ਘਟਾਤਾ ਸੀ। ਜਿਵੇਂ ਕੱਲ੍ਹ 85,000 ਕਿਊਸਕ ਪਾਣੀ ਛੱਡਿਆ ਜਾ ਰਿਹਾ ਸੀ, 15,000 ਕਿਊਸਕ ਘਟਾ ਕੇ 70-75 ਹਜ਼ਾਰ ਉਹਨਾਂ ਨੇ ਕਰਤਾ ਸੀ ਕਿ ਇਹ ਬੰਨ੍ਹ ਬਚਿਆ ਰਹਿ ਜੇ। ਅਤੇ ਇਹ ਬੰਨ੍ਹ ਥੋੜ੍ਹਾ ਜਿਹਾ ਪਾੜ ਪਿਆ ਜ਼ਰੂਰ ਹੈ, ਪਰ ਪਰਮਾਤਮਾ ਸੁੱਖ ਰੱਖੇ, ਆਉਂਦੇ ਘੰਟਿਆਂ ਦੇ ਵਿੱਚ ਇਹ ਬੰਨ੍ਹ ਹੋਰ ਵੀ ਟੁੱਟ ਸਕਦਾ। ਫਿਲਹਾਲ ਇਹਤਿਆਤ ਵਜੋਂ ਕਾਫੀ ਪਿੰਡਾਂ ਦੇ ਵਿੱਚ ਇੱਧਰ ਲਾਗੇ ਪ੍ਰਸ਼ਾਸਨ ਵੱਲੋਂ ਜਿਹੜੇ ਖਾਲੀ ਕਰਾਏ ਗਏ ਨੇ ਅਤੇ ਇੱਥੇ ਅਨਾਉਂਸਮੈਂਟਾਂ ਵੀ ਹੋ ਰਹੀਆਂ ਨੇ ਕਿ ਆਪਣਾ ਤੁਸੀਂ ਧਿਆਨ ਰੱਖੋ। ਸਤਲੁਜ ਦੀ ਗੱਲ ਕਰੀਏ ਜੀ, ਭਾਖੜਾ ਡੈਮ ਦਾ ਜਿਹੜਾ ਲੈਵਲ ਹੈ ਉਹ 1678 ਕੁ ਦੇ ਲਾਗੇ ਇਸ ਵੇਲੇ ਆ ਚੁੱਕਿਆ। 80 ਦੀ ਇਹਦੀ ਜਿਹੜੀ ਰੈੱਡ ਜ਼ੋਨ ਹੈ, 2 ਫੁੱਟ ਹੇਠਾਂ ਆ ਚੁੱਕਿਆ। ਹੌਲੀ ਹੌਲੀ BBMB ਹੁਣ ਪਾਣੀ ਘਟਾਉਣਾ ਸ਼ੁਰੂ ਕਰੇਗਾ। ਆਸਾਰ ਇਹ ਨੇ ਕਿ ਪਹਾੜਾਂ ਦੇ ਵਿੱਚ ਅਤੀ ਭਾਰੀ ਮੀਂਹ ਨਹੀਂ ਲੱਗਣੇ ਆ ਫਿਲਹਾਲ 2-3 ਦਿਨ, ਅਤੇ ਇਸ ਕਰਕੇ ਪਾਣੀ ਹਾਲੇ ਹੋਰ ਨਹੀਂ ਹੇਠਾਂ ਲਿਆਵੇਗਾ BBMB। ਅਤੇ ਸਤਲੁਜ ਦੇ ਵਿੱਚ ਜਿਹੜਾ ਪਾਣੀ ਛੱਡਿਆ ਜਾ ਰਿਹਾ ਉਹ 70,000 ਦੇ ਲਾਗੇ ਇਸ ਵੇਲੇ ਕਿਊਸਕ ਦੇ ਹਿਸਾਬ ਨਾਲ ਛੱਡਿਆ ਜਾ ਰਿਹਾ। ਇੱਦਾਂ ਹੀ ਪੌਂਗ ਡੈਮ ਦੇ ਵਿੱਚ ਜਿਹੜਾ ਲੈਵਲ ਹੈ ਕਪੈਸਿਟੀ ਦਾ ਉਹ 1390 ਹੈ, 1394 'ਤੇ ਜਾ ਲੱਗਿਆ ਸੀ ਜਿਹੜਾ ਕਹਿ ਲਈਏ ਕਪੈਸਿਟੀ ਲੈਵਲ। ਸੋ ਹੁਣ ਇਹ ਹੌਲੀ ਹੌਲੀ ਇਹ ਵੀ ਡੈਮ ਹੇਠਾਂ ਆ ਰਿਹਾ, 1 ਲੱਖ ਦੇ ਕਿਊਸਕ ਪਾਣੀ ਪਿੱਛੋਂ ਆ ਰਿਹਾ ਅਤੇ 1 ਲੱਖ ਦੇ ਹੀ ਕਿਊਸਕ ਪਾਣੀ ਅੱਗੇ ਛੱਡਿਆ ਜਾ ਰਿਹਾ। ਸੋ ਇਹ ਡੈਮ ਵੀ ਹੌਲੀ ਹੌਲੀ ਹੁਣ ਪ੍ਰਸ਼ਾਸਨ ਨੀਵਾਂ ਲਿਆਉਣਾ ਸ਼ੁਰੂ ਕਰ ਰਿਹਾ। ਘੱਗਰ ਦੇ ਬਾਰੇ ਇਹ ਅਪਡੇਟ ਹੈ, ਘੱਗਰ ਪਿੱਛੇ ਦਿਨਾਂ ਦੇ ਮੁਕਾਬਲੇ ਕਾਫੀ ਚੜ੍ਹ ਕੇ ਚੱਲ ਰਿਹਾ। ਇੱਧਰ ਖਨੌਰੀ ਤੋਂ ਲੈ ਕੇ ਸਰਦੂਲਗੜ੍ਹ ਤੱਕ ਕਿਤੇ ਨਾ ਕਿਤੇ ਹੋ ਸਕਦਾ ਪਾਣੀ ਇੱਧਰ ਉੱਧਰ ਖਿੰਡ ਵੀ ਸਕਦਾ, ਇੱਕ ਦੋ ਜਗ੍ਹਾ ਤੋਂ ਘੱਗਰ ਟੁੱਟ ਵੀ ਸਕਦਾ। ਪਰ ਅਸੀਂ ਫਿਰ ਤੋਂ ਕਹਿੰਦੇ ਹਾਂ, ਜਿਹੜੇ ਹਾਲਾਤ 23 ਦੇ ਵਿੱਚ ਬਣੇ ਸੀ, ਤਗੜੇ ਹੜ੍ਹ ਇੱਥੇ ਆਏ ਸੀ, ਉਹ ਹਾਲਾਤ ਇਹ ਘੱਗਰ ਦੇ ਇਸ ਵਾਰ ਬਣਦੇ ਨਜ਼ਰ ਨਹੀਂ ਆ ਰਹੇ। ਹੋ ਸਕਦਾ ਕੁਛ ਪਿੰਡਾਂ ਦੇ ਵਿੱਚ ਪਾਣੀ ਭਰ ਵੀ ਸਕਦਾ, ਪਰ ਤਗੜੇ ਜਿਹੜੇ ਮਾਰ ਕਰੇਗਾ ਘੱਗਰ, ਇੱਦਾਂ ਦੇ ਆਸਾਰ ਘੱਟ ਨੇ। ਬਾਕੀ ਪਰਮਾਤਮਾ ਸੁੱਖ ਰੱਖੇ। ਆਉਂਦੇ ਦਿਨਾਂ ਦੇ ਵਿੱਚ ਜੇਕਰ ਭਾਰੀ ਮੀਂਹ ਕੈਚਮੈਂਟ ਏਰੀਆ ਦੇ ਵਿੱਚ ਲੱਗ ਗਏ ਘੱਗਰ ਦੇ, ਫਿਰ ਘੱਗਰ ਦੇ ਹੋਰ ਚੜ੍ਹਨ ਦੇ ਆਸਾਰ ਹੋਣਗੇ। ਫਿਲਹਾਲ ਘੱਗਰ ਜਿਹੜਾ ਆ ਬਹੁਤੇ ਮਾਰ ਕਰਦਾ ਨਜ਼ਰ ਨਹੀਂ ਆ ਰਿਹਾ। ਸੋ ਇਹ ਹੈ ਜੀ ਅੱਜ ਦੀ ਅਪਡੇਟ। ਪੰਜਾਬ ਦੇ ਵਿੱਚ ਮੀਂਹ ਲੱਗਣੇ ਆ, ਹਾਲੇ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਪਹੁੰਚਣਗੇ ਆਉਂਦੇ 10-12 ਘੰਟਿਆਂ ਦੇ ਵਿੱਚ, ਕਿਉਂਕਿ ਇੱਕ ਘੁੰਮਣ ਘੇਰੀ LPA ਬਣਿਆ ਹੋਇਆ ਰਾਜਸਥਾਨ ਦੇ ਉੱਤੇ, ਜਿਹਦੇ ਸਦਕਾ ਇਹ ਮੀਂਹ ਲੱਗ ਰਿਹਾ ਅਤੇ ਆਉਂਦੇ ਦਿਨਾਂ ਦੇ ਵਿੱਚ ਵੀ ਲੱਗਣਗੇ ਅਗਲੇ 2-3 ਦਿਨਾਂ ਦੇ ਵਿੱਚ। ਧੰਨਵਾਦ।